ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 30ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਸਿਖਾਉਣ ਦਾ। ਅੱਜ ਤੁਹਾਨੂੰ ਵੀਰ Inderjeet Nikku style ਦਸਤਾਰ ਸਜਾ ਕੇ ਦਿਖਾਣੀ ਹੈ ਅਸੀਂ। ਮੈਂ ਉਹਨਾਂ ਦੀ ਦਸਤਾਰ ਵਰਗੀ ਦਸਤਾਰ ਸਜਾਉਣ ਲਈ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਣਾ ਤੁਹਾਨੂੰ, ਜਿਵੇਂ ਕਿ ਉਹਨਾਂ ਦੀ ਦਸਤਾਰ ਆ ਜਿਹੜੀ ਦੋਨਾਂ ਸਾਈਡਾਂ ਤੋਂ ਬਰਾਬਰ ਨਹੀਂ ਹੁੰਦੀ, ਥੋੜ੍ਹੀ ਜਿਹੀ ਖੱਬੇ ਪਾਸੇ ਨੀਵੀਂ ਹੁੰਦੀ ਹੈ ਤੇ ਸਾਰੇ ਲੜ ਮੋਹਰੋਂ ਜੀ ਤਿੱਖੇ ਹੁੰਦੇ ਨੇ ਤੇ ਆਖਰੀ ਲੜ ਬੜਾ ਪਤਲਾ ਹੁੰਦਾ ਉਹਨਾਂ ਦਾ। ਸੱਜੇ ਪਾਸੇ ਉਹ ਦਸਤਾਰ ਥੋੜ੍ਹੀ ਜਿਹੀ ਉੱਚੀ ਹੋਏਗੀ, ਖੱਬੇ ਪਾਸੇ ਨੀਵੀਂ ਹੋਏਗੀ। ਸਾਰੇ ਪੇਚ ਘੱਟ ਗੈਪ ਤੇ ਲਗਾਉਣੇ ਨੇ। ਪਹਿਲਾਂ ਤਾਂ ਤੁਸੀਂ ਇੱਕੋ ਜਗ੍ਹਾ ਤੇ ਪਿੰਚ ਕਰਨੇ ਨੇ ਤੇ ਪਤਲੇ ਪਤਲੇ ਪੇਚ ਹੋਣੇ ਚਾਹੀਦੇ ਨੇ ਸਾਡੇ। ਬਾਅਦ ਦੇ ਵਿੱਚ ਜਦੋਂ ਸਿਲਾਈ ਫੇਰਾਂਗੇ ਤਾਂ ਮੋਟੇ ਹੋ ਜਾਣਗੇ। ਆਖਰੀ ਲੜ ਨੂੰ ਤੁਸੀਂ ਜ਼ਿਆਦਾ ਚੌੜਾ ਨਹੀਂ ਲਗਾਉਣਾ। ਦੇਖੋ ਲਗਾਇਆ ਮੈਂ ਮੋਟਾ ਲੜ ਹੈ ਇਹ, ਥੋੜ੍ਹਾ ਜਿਹਾ ਚੌੜਾਈ ਦੇ ਵਿੱਚ ਘੱਟ ਲਾਇਆ। ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਫੋਲਡ ਕਰਾਂਗੇ ਦੋਨਾਂ ਸਾਈਡਾਂ ਤੋਂ। ਸਿਲਾਈ ਦੀ ਹੈਲਪ ਨਾਲ ਸਾਰੇ ਪੇਚਾਂ ਦੇ ਵਿੱਚ ਗੈਪ ਮੇਨਟੇਨ ਕਰਾਂਗੇ ਤੇ ਸਾਰੇ ਪੇਚ ਪਿੱਛੇ ਤੱਕ ਮੋਟੇ ਕਰਨੇ ਨੇ। ਉੱਪਰੋਂ ਵੀ ਸਾਰੀ ਦਸਤਾਰ ਨੂੰ ਸਾਫ਼ ਕਰਾਂਗੇ ਸਿਲਾਈ ਦੀ ਹੈਲਪ ਨਾਲ। ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਕਲਗੀ ਦੇਖੋ ਆਪਾਂ ਉਹਨਾਂ ਦੀ ਕਲਗੀ ਵਾਂਗ ਹੀ ਲਗਾਈ ਹੈ, ਬਹੁਤ ਘੱਟ ਚੌੜੀ ਲਗਾਈ ਹੈ। ਉੱਪਰੋਂ ਜੀ ਦਸਤਾਰ ਨੂੰ ਸਿਰ ਨੂੰ ਢੱਕਣਾ ਚੰਗੀ ਤਰ੍ਹਾਂ ਤੇ ਪਿੱਛੋਂ ਲੁੱਪੀ ਵਾਲਾ ਪੱਲਾ ਖਿੱਚ ਕੇ ਲੁੱਪੀ ਲਗਾ ਦੇਣੀ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਹੁਣ ਮਿਲਾਂਗੇ ਨਵੀਂ ਵੀਡੀਓ 'ਚ।